ਮੰਦੋੜ ਆਨੇ ਜੜੀ ਸਾਡੇ ਫਿਰੋਜ਼ਪੁਰ ਪੁਲਿਸ ਨੂੰ ਬਹੁਤ ਵਧੀਆ ਜੜੀ ਇੱਕ ਪ੍ਰਾਪਤੀ ਹੋਈ ਹੈ ਜਿਦੇ ਵਿੱਚ ਇੱਕ ਬੰਦੇ ਨੂੰ ਸਾਜਨ ਉਮਰ ਬਾਈਕਸਾਲ ਪੁੱਤਰ ਗਰਮੇਜ ਵਾਸੀ ਕੜਮਾ थाना ਬੰਦੋੜ ਇਹਨੂੰ ਗ੍ਰਿਫਤਾਰ ਕਰਕੇ ਇਹਦੇ ਪਾਸੋਂ ਦੋ ਪਿਸਟਲ ਇੱਕ ਪਿਸਟਲ 9mm ਵਿਦ ਮੈਗਜ਼ੀਨ ਇੱਕ ਮੈਗਜ਼ੀਨ ਇੱਕ ਪਿਸਟਲ 30 ਬੋਰ ਦੋ ਮੈਗਜ਼ੀਨ ਸਮੇਤ ਦੋ ਕਾਰਤੂਸ ਜਿੰਦਾ ਇਹ ਬਰਾਮਦ ਕਰਨ ਸਫਲਤਾ ਹਾਸਲ ਹੋਈ ਹੈ ਇੱਕ ਗਲੌਕ ਪਿਸਟਲ ਹੈ ਤੇ ਇੱਕ ਜਿਹੜਾ 9mm ਪਿਸਤਲ ਇਹ ਜਿਹੜੇ ਉਹ ਬ੍ਰਿਟਾ ਹਾਂ ਦੂਸਰਾ ਬ੍ਰਿਟਾ ਪਿਸਤਲ ਬ੍ਰਿਟਾ ਕੰਪਨੀ ਤੇ ਇਹ ਇਸ ਤੋਂ ਇੱਕ ਨਾਈ ਦੀ ਦੁਕਾਨ ਇਹਦੀ ਹੈਗੀ ਹੈ ਬੰਦੇ ਦੀ ਸਾਜਣ ਦੀ ਤੇ ਇਸ ਦੇ ਨਾਲ ਜਿਹੜੀ ਪੁੱਛ ਗਏ ਇਸ ਦੌਰਾਨ ਹੋਰ ਵੀ ਪਤਾ ਲੱਗਿਆ ਵੀ ਇਸ ਦੇ ਨਾਲ ਸਾਥੀ ਵੀ ਇੱਕ ਉਹ ਇਸ ਸਮੇਂ ਫਰਾੜ ਹੈ ਤੇ ਉਹਦਾ ਸਾਨੂੰ ਟੀਮਜ਼ ਉਹਦੇ ਪਿੱਛੇ ਲਾਈਆਂ ਹੋਈਆਂ ਅਸੀਂ ਜਲਦ ਉਹਨੂੰ ਪੜ ਲਾਂਗੇ ਸਰ ਜੀ ਇਸ ਦਾ ਕੀ ਵਾਜ਼ਾਤ ਨੂੰ ਇਨਜਾਮ ਦੇਣਾ ਸੀ ਤਾਂ ਕੀ ਸੀ ਇਹਦੀ ਪੁੱਛਗਿੱਛ ਚੱਲ ਰਹੀ ਹੈ ਜੀ ਤੇ ਇਹਨਾਂ ਨੂੰ ਪਿਸਟਲ ਜਿਹੇ ਇਹ ਨਜਾਇਜ਼ ਹਥਿਆਰ ਰੱਖੇ ਆ ਕੋਈ ਇਹਦੀ ਦੁਰਵਰਤੋਂ ਕਰਨ ਵਾਸਤੇ ਰੱਖੇ ਆ ਤੇ ਬਾਕੀ ਜਿਹੜੇ ਸਪੈਸੀਫਿਕ ਇਹਨਾਂ ਨੇ ਕੀ ਕਰਨਾ ਸੀ ਇਹਨਾਂ ਤੇ ਜਿਹੜਾ ਇੱਕ ਹੋਰ ਸਾਥੀ ਆ ਉਸ ਦੇ ਉੱਪਰ ਕਾਫੀ ਲੁੱਟਖੋਹ ਦੇ ਤੇ ਹੋਰ ਪਰਚੇ ਦਰਜ ਆ ਜਿਨੂੰ ਅਸੀਂ ਜਲਦ ਗ੍ਰਿਫਤਾਰ ਕਰਦੇ ਹਾਂ ਸਰ ਇਹਦੇ ਕੋਈ ਸਾਜਨ ਤੇ ਕੋਈ ਪਹਿਲਾਂ ਪੀਆ ਰਜਿਸਟਰ ਇਹਦੇ ਇਹਦੇ ਤੇ ਪਹਿਲਾਂ ਕੋਈ ਇਹਦੇ ਤੇ ਨਹੀਂ ਆ ਪਹਿਲਾਂ ਨਹੀਂ ਸਰ ਏਰੀਆ ਸਰਹਾਦੀ ਹੋਣ ਕਰਕੇ ਪਾਕਿਸਤਾਨ ਤੋਂ ਆਏ ਹੋਣਗੇ ਕਿੱਥੋਂ ਲਿਆਂਦੇ ਹੋਣਗੇ ਇਹ ਜਿਹੜੇ ਇਹ ਬਾਹਰ ਲਈ ਆ ਪਾਕਿਸਤਾਨ ਤੋਂ ਆਏ ਹੋਣੇ ਨਜਾਇਜ਼ ਹਥਿਆਰ ਹੈ ਤੇ ਇਹ ਸੱਡੀ ਉਹ ਤੋਂ ਪੁੱਛਗਿੱਛ ਚੱਲ ਰਹੀ ਹੈ ਜਿਹੜਾ ਦੂਸਰਾ ਸਾਥੀ ਆ ਉਸਨੇ ਉਹ ਉਸ ਨੂੰ ਜਦਾ ਇਸ ਸੰਬੰਧੀ ਜਿਹੜੇ ਪਤਾ ਹੈ ਤੇ ਉਹਦੀ ਜਦੋਂ ਅਸੀਂ ਅਰੈਸਟ ਕਰਾਂਗੇ ਉਸ ਦੀ ਪੁੱਛਗਿੱਛ ਤੋਂ ਹੋਰ ਗੱਲਾਂ ਸਾਹਮਣੇ ਆਉਣਗੀਆਂ ਇਹਨੇ ਜਿਹੜੀਆਂ ਦੱਸੀਆਂ ਉਹਦਾ ਸਾਥੀ ਨੂੰ ਅਸੀਂ ਨਾਮਜ਼ਦ ਕੀਤਾ ਹੋਇਆ ਤੇ ਉਸ ਨੂੰ ਜਲਦ ਅਸੀਂ ਗ੍ਰਿਫਤਾਰ ਕਰਾਂਗੇ ਨਾਇਬ ਦੀ ਦੁਕਾਨ ਜਿਹੜੀ ਚਲਾਇਆ ਸੀ ਨਾਇਬ ਦੀ ਦੁਕਾਨ ਦੇ ਵਿੱਚ ਇਹ ਰੱਖਿਆ ਹੋਇਆ ਖਾਸ ਗੱਲ ਤਾਂ ਕੀ ਮਨਸੂਬਾ ਸੀ ਇਸ ਨੂੰ ਜੀ ਬਾਅਦ ਦੇ ਵਿੱਚ ਜਿਹੜੀ ਇਹ ਉੱਥੇ ਨਾਈ ਦੀ ਦੁਕਾਨ ਤੇ ਨਹੀਂ ਰੱਖਿਆ ਸੀ ਇਸ ਦੇ ਔਨ ਹਿਸ ਪਰਸਨ ਇਹਦੇ ਕੋਲੋਂ ਇਹਦੇ ਡੱਬ ਦੇ ਵਿੱਚ ਪਿਸਤੌਲ ਸੀਗੇ ਜਦੋਂ ਸ਼ੱਕ ਪੈਣ ਤੇ ਤਲਾਸ਼ੀ ਲਈ ਇਨਫੋਰਮੇਸ਼ਨ ਵੀ ਸੀ ਤੇ ਤਲਾਸ਼ੀ ਲੈਂਦੋਂ ਇਹ ਚੀਜ਼ਾਂ ਇਹ ਦੋਨੇ ਪਿਸਤੌਲ ਰਿਕਵਰ ਹੋਏ ਸਰ ਨੌਜਵਾਨ ਪੀੜ੍ਹੀ ਹੀ ਅਕਸਰ ਦੇਖਿਆ 19 ਸਾਲ 20 ਸਾਲ 22 ਸਾਲ 23 ਸਾਲ ਸਾਰੇ ਨੌਜਵਾਨਾਂ ਨੂੰ ਕੋਈ ਨਸ਼ਾ ਹੈ ਕੋਈ ਪਿਸਤੌਲ ਇਹ ਰਿਕਵਰ ਹੋ ਰਹੀ ਹੈ ਕੀ ਲੱਗਦਾ ਸਰ ਵੀ ਕਿੱਧਰ ਨੂੰ ਜਾ ਰਹੀ ਹੈ ਸਰ ਇਹ ਬਿਲਕੁਲ ਜੀ ਜਿਹੜਾ ਇਹ ਛੇਤੀ ਅਮੀਰ ਹੋਣ ਦੀ ਲਾਲਸਾ ਦੇ ਵਿੱਚ ਇਹ ਐਸਾ ਕੰਮ ਕਰੀ ਜਾਂਦੇ ਆ ਇਹਨਾਂ ਨੂੰ ਇਹ ਨਹੀਂ ਪਤਾ ਇਸ ਦੇ ਨਤੀਜੇ ਮਾੜੇ ਆ ਹੁਣ ਜੇਲ੍ਹ ਕੱਟਣੀ ਪਊਗੀ ਇਹਦੀ ਨੌਜਵਾਨੀ ਜੇਲ੍ਹ ਚਲੀ ਜਾਣੀ ਤੇ ਇਸ ਕਰਕੇ ਮੈਂ ਇਹੀ ਸਾਰਿਆਂ ਵਾਸਤੇ ਜਿਹੜੇ ਨੌਜਵਾਨਾਂ ਵਾਸਤੇ ਉਹਨਾਂ ਦੇ ਮਾਪੇ-ਬਾਪ ਵਾਸਤੇ ਹੀ ਮੈਸੇਜ ਹੈ ਵੀ ਆਪਣੇ ਬੱਚਿਆਂ ਦਾ ਧਿਆਨ ਰੱਖਣ ਜਿਹੜੀਆਂ ਜੜੀਆਂ ਇਲੀਗਲ ਗਤੀਵਿਧੀਆਂ ਉਹਦੇ ਵਿੱਚ ਇਹਨਾਂ ਨੂੰ ਨਾ ਸ਼ਮਾਰ ਕਰਨ ਦੇ ਥੈਂਕ ਯੂ